ਇੱਕ ਸ਼ਬਦ ਅਸੀਂ ਸੁਖਮਨੀ ਸਾਹਿਬ 'ਚ ਪੜ੍ਹਦੇ ਹਾਂ, ਬਾਰੰਗ ਬਾਰ ਬਾਰ ਪ੍ਰਭ ਜਪੀਐ। ਦੁਬਾਰਾ ਦੁਬਾਰਾ ਜਪੋ, ਰਿਪੀਟ ਕਰੋ ਪਰਮਾਤਮਾ ਦੇ ਨਾਮ ਨੂੰ। ਪ੍ਰਭ ਕਿਹਾ, ਬਾਰੰਗ ਬਾਰ ਬਾਰ ਪ੍ਰਭ ਜਪੀਐ। ਇਹਦਾ ਸੰਬੰਧ ਰਸਨਾ ਨਾਲ। ਗੁਰੂ ਨਾਨਕ ਸਾਹਿਬ ਦਾ ਬਚਨ ਹੈ ਕਿ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਜ਼ਬਾਨ ਨਾਲ ਇਹ ਮਹਾਰਾਜ ਨੇ ਕਿਹਾ, ਜਿਹਵਾ ਗੁਣ ਗੋਬਿੰਦ ਭਜੋ ਰਸਨਾ ਨਾਲ, ਰਸਨਾ ਜਪੀਐ ਏਕ ਨਾਮ ਜ਼ਬਾਨ ਨਾਲ। ਇੱਕ ਜੁਗਤ ਹੋ ਗਈ ਨਾ, ਰਸਨਾ ਨਾਲ ਜਪਣਾ। ਇਸੇ ਨੂੰ ਹੀ ਗੁਰੂ ਬਾਣੀ ਅੱਗੇ ਕਹੇਗੀ, ਨਹੀਂ ਸਾਰੀ ਜ਼ਿੰਦਗੀ ਜ਼ਬਾਨ ਨਾਲ ਜਪੀ ਜਾਂਗੇ, ਮਨ ਨਾਲ ਜਪਿਆ ਕਰ। ਇਹ ਇਹ ਜੁਗਤਾਂ ਸਿਖਾਈਆਂ ਨਹੀਂ ਜਾਂਦੀਆਂ, ਇਹ ਗੁਰੂ ਗ੍ਰੰਥ ਸਾਹਿਬ ਸਿਮਰਨ ਵਿੱਚ ਆਪਣੇ ਆਪ ਅਸੀਸਾਂ ਦਈ ਜਾਂਦੇ ਆ। ਮੈਂ ਸਿਰਫ ਟੂਕ ਮਾਤਰ ਅੱਜ ਤੁਹਾਨੂੰ ਅਰਜ਼ ਕਰਕੇ ਜਾਵਾਂਗਾ ਕਿ ਇੱਕ ਹੈ ਰਸਨਾ ਨਾਲ ਜਪੋ, ਤੇ ਦੂਸਰੇ ਪਾਸੇ ਬਾਣੀ ਕਹਿੰਦੀ ਹੈ ਜਪ ਮਨ, ਇੱਥੇ ਰਸਨਾ ਚਲੀ ਗਈ, ਜਪ ਮਨ ਸਤਨਾਮ ਸਦਾ ਸਤਨਾਮ। ਜਿਹੜਾ ਰਸਨਾ ਜਪਦਾ ਸੀ ਕਹਿੰਦੇ ਨਹੀਂ, ਹੁਣ ਫੁਰਨੇ ਦੇ ਰੂਪ ਚ ਜਪ, ਜ਼ਬਾਨ ਬੰਦ ਕਰ, ਰਸਨਾ ਨੂੰ ਨਾਲ ਬੋਲ, ਤੂੰ ਮਨ ਨਾਲ ਬੋਲ। ਇੱਕ ਬਚਨ ਬਾਣੀ ਚ ਆਉਂਦਾ, ਬਿਨ ਜਿਹਵਾ ਜੋ ਜਪੈ ਹਿਆਏ ਕੋਈ ਜਾਣੈ ਕੈਸਾ ਨਾਉ। ਸਾਰੀ ਜ਼ਿੰਦਗੀ ਜ਼ਬਾਨ ਨਾਲ ਜਪੇਗਾ, ਜ਼ਬਾਨ ਤੋਂ ਬਿਨਾ ਹਿਆਏ ਹਿਰਦੇ ਨਾਲ ਜਪ। ਉੱਥੇ ਜ਼ਬਾਨ ਬੰਦ ਕਰ ਦਿੱਤੀ, ਅਗਲੀ ਜੁਗਤ ਦੱਸ ਦਿੱਤੀ, ਮਨ ਨਾਲ ਜਪੋ, ਹਿਰਦੇ ਨਾਲ ਜਪੋ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕਰਨੇ ਆ ਤੇ ਇੱਕ ਮਹਾਰਾਜ ਜੀ ਦਾ ਬਚਨ ਇਹ ਵੀ ਹੁੰਦਾ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ, ਰੋਮ ਰੋਮ ਜਪੋ। ਬਾਣੀ 'ਚ ਪਾਠ ਕਰਦੇ ਇੱਕ ਬਚਨ ਹੁੰਦਾ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸਾਸ ਸਾਸ ਸਿਮਰੋ ਗੋਬਿੰਦ। ਮੈਂ ਆਪ ਨੂੰ ਇੱਕ ਅਰਜ਼ ਕੀਤੀ, ਪਿਆਰਿਓ, ਉਹ ਗੁਰਸਿੱਖੋ, ਜਿਹੜਾ ਸਿਮਰਨ ਹੈ ਨਾ, ਇਹਦੀਆਂ ਅਨੇਕਾਂ ਜੁਗਤਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਇਹ ਸਿਖਾਈਆਂ ਨਹੀਂ ਜਾਂਦੀਆਂ, ਇਹ ਗੁਰ ਪ੍ਰਸਾਦ ਨਾਲ ਮਿਲਦੀਆਂ ਜਾਂ ਕਿਸੇ ਬਖਸ਼ੀ ਹੋਈ ਰੂਹ ਦੀ ਸੰਗਤ ਨਾਲ ਮਿਲਦੀਆਂ। ਮੈਂ ਅਰਜ਼ ਕੀਤੀ, ਰਸਨਾ ਨਾਲ ਜਪਣਾ, ਮਨ ਨਾਲ ਜਪਣਾ, ਰੋਮ ਰੋਮ ਕਰਕੇ ਜਪਣਾ, ਗੁਰਮੁਖੋ ਸਾਸ ਗਿਰਾਸ ਜਪਣਾ, ਮਹਾਰਾਜ ਜੀ ਨੇ ਅਨੇਕਾਂ ਤਰੀਕੇ ਦੱਸੇ। ਹੁਣ ਸਿੱਧੀ ਜੀ ਗੱਲ, ਆਪ ਸ਼੍ਰੀ ਅੰਮ੍ਰਿਤਸਰ ਸਾਹਿਬ ਰਹਿੰਦੇ ਹੋ, ਗੁਰਮੁਖ ਪਿਆਰੇ ਸ਼੍ਰੀਮਾਨ ਭਾਈ ਸਾਹਿਬ bhai vir singh ji, ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣ ਲੱਗਾ। ਤੇ ਇੱਕ ਕਿਤਾਬ ਹੈ ਬਾਬਾ ਕਰਤਾਰ ਸਿੰਘ ਜੀ ਕਮਾਲੀਏ ਵਾਲਿਆਂ ਲਿਖੀ ਹੈ। ਉਹਨਾਂ ਦੇ ਸਨਮਾਨਯੋਗ ਪਿਤਾ baba sangat singh ji ਕਮਾਲੀਏ ਵਾਲੇ, ਉਹ ਭਾਈ ਵੀਰ ਸਿੰਘ ਦੇ ਨਜ਼ਦੀਕ ਬਹੁਤ ਰਹੇ ਤੇ ਉਹਨਾਂ ਨੇ ਜੋ ਕੁਝ ਉਹਨਾਂ ਦੇ ਜੀਵਨ ਚੋਂ ਨੇੜੇ ਦੇਖਿਆ, ਉਹਨਾਂ ਨੂੰ ਉਹਨਾਂ ਨੇ ਨੋਟ ਕੀਤਾ। ਇੱਕ ਸੁਣਿਓ, ਮੈਂ ਬੇਨਤੀ ਕਰਨ ਲੱਗਾ, ਉਸ ਕਿਤਾਬ ਦਾ ਨਾਮ ਹੈ ਨਾਮ ਨਾ ਵਿਸਰੈ ਸੰਤ ਪ੍ਰਸਾਦ। ਉਹਦੇ ਵਿੱਚ ਇੱਕ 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 ਚੈਪਟਰ ਹੈ, ਉਹਦੇ ਵਿੱਚ ਕਿਹਾ ਵੀ ਅੰਮ੍ਰਿਤ ਵੇਲੇ ਦਰਬਾਰ ਸਾਹਿਬ, ਇਹ ਭਾਈ ਵੀਰ ਸਿੰਘ ਜੀ ਦੇ ਬਚਨ ਨੇ ਤੇ ਲਿਖਤ ਰੂਪ ਮੇਰੇ ਕੋਲ ਪ੍ਰੂਫ ਹੈ। ਮੈਂ ਕੱਲ ਵੀ ਕਿਹਾ ਕਿ ਸੁਣਨ ਵਾਲੇ, ਕਿਉਂਕਿ ਅੱਜ ਸਿੱਖੀ ਦੀ ਗੱਲ ਬੜੀ ਹੁੰਦੀ ਹੈ, ਪਰ ਦੁੱਖ ਇੰਨਾ ਹੁੰਦਾ ਹੈ, ਮੇਰਾ ਖਿਆਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੰਨੀ ਨਿੰਦਿਆ ਅੱਜ ਤੀਕਰਾਂ ਨਹੀਂ ਹੋਈ ਜਿੰਨੀ ਨਿੰਦਿਆ ਅੱਜ ਹੋ ਰਹੀ ਹੈ।
ਇਹ ਇਸ ਗੱਲ ਨੂੰ ਮੰਨੀਏ, ਜਿੰਨਾ ਕਿਸੇ ਦਾ ਔਗਣ ਫੋਲਾਂਗੇ ਓਨਾ ਅੰਦਰ ਮੈਲਾ ਹੋਵੇਗਾ, ਜਿੰਨੇ ਕਿਸੇ ਦੇ ਗੁਣਾਂ ਦੀ ਸਾਂਝ ਕਰੋਗੇ ਅੰਦਰ ਮੈਲ ਨਾਲ ਧੁੱਪ ਜਾਏਗਾ। ਊਤਮ ਸੰਗਤ ਊਤਮ ਹੋਵੇ, ਗੁਣ ਕੋ ਧਾਵੈ ਔਗਣ ਧੋਵੈ। ਮਹਾਰਾਜ ਕਹਿੰਦੇ, ਭਾਈ ਸਾਹਿਬ ਕਹਿੰਦੇ ਆ ਕਿ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਪਰਕਰਮਾ ਵਿੱਚੋਂ ਲੰਘ ਰਹੇ ਸਾਂ ਤੇ ਮੇਰਾ ਖਿਆਲ ਇਹਨਾਂ ਬਵੈਸਾਂ ਬਵੈਸਾਂ 'ਚ ਬਹਿਣਾ, ਦਰਬਾਰ ਸਾਹਿਬ ਆ, ਦਰਬਾਰ ਸਾਹਿਬ ਆਓ ਪਿਆਰਿਓ, ਜਿਨ੍ਹਾਂ ਨੇ ਸਵੇਰੇ ਮੱਥਾ ਟੇਕਿਆ, ਚਾਰ ਚਾਰ ਘੰਟੇ ਮੱਥਾ ਟੇਕਣ ਦੀ ਵਾਰੀ ਨਹੀਂ ਆਉਂਦੀ। ਅਸੀਂ ਬਾਹਰ ਸਿੰਘ ਫਸਾਈ ਬੈਠੇ ਦਰਬਾਰ ਸਾਹਿਬ ਤੋਂ ਬਾਹਰ। ਮੈਂ ਤਾਂ ਇੱਕੋ ਕਹਿਣਾ, ਤੁਸੀਂ ਅੰਮ੍ਰਿਤਸਰ ਵਾਲੇ ਗੁਰੂ ਸਾਹਿਬ ਜੀ ਦੇ ਇੱਥੇ ਦਰਬਾਰ ਦੇ ਨੇੜੇ ਰਹਿੰਦੇ ਹੋ ਪਿਆਰਿਓ, ਬਹਿਸ ਕਰਨ ਦੀ ਬਜਾਏ ਨਾ ਮਹੀਨਾ ਕੁ ਸਾਰੇ ਟਾਈਮ ਕੱਢ ਲੈਣ ਵੀ ਆਪਾਂ ਮਹੀਨਾ ਹਰਿਮੰਦਰ ਸਾਹਿਬ ਹੀ ਰਹਿਣਾ, ਤਿੰਨ ਚਾਰ ਘੰਟੇ ਭਾਂਡੇ ਮਾਂਜਣੇ ਨੇ, ਤਿੰਨ ਚਾਰ ਘੰਟੇ ਸਿਮਰਨ ਕਰਨਾ, ਬਾਕੀ ਸਮਾਂ ਨੀਂਦ ਆਵੇ ਪਰਕਰਮਾ 'ਚ ਲੰਗਰ ਲੰਗਰ 'ਚੋਂ ਮਿਲ ਜਾਏਗਾ। ਤੇ ਮੈਂ ਗੁਰੂ ਤੇ ਭਰੋਸਾ ਕਰਨਾ, ਇੱਕ ਮਹੀਨੇ ਬਾਅਦ ਸਾਰਿਆਂ ਦੇ ਅੰਦਰ ਗੁਰੂ ਸ਼ੁੱਧ ਕਰਕੇ ਰੱਖਦਾ ਹੈਗਾ। ਪ੍ਰੈਕਟੀਕਲ ਕਰਾਂਗੇ ਤਾਂ ਸਭ ਕੁਝ ਹੈ। ਤੁਸੀਂ ਮੇਰੀ ਬੇਨਤੀ ਹੈ ਗੁਰਮੁਖੋ, ਲੰਗਰ ਵੀ ਜਾਈਦਾ ਭਾਂਡੇ ਪਕੜਨ। ਮੈਂ ਕਈ ਵਾਰੀ ਸੋਚਣਾ ਕਿ ਕਿੰਨੇ ਖੁਸ਼ਕਿਸਮਤ ਅਸਾਂ, ਕਿੱਡੀ ਵੱਡੀ ਬਖਸ਼ਿਸ਼ ਕੀਤੀ ਗੁਰੂ ਨੇ, ਇੱਕ ਇੱਕ ਬਾਟੀ ਇੱਕ ਇੱਕ ਚਮਚਾ ਸਹਿਕਦੇ ਪਏ ਨੇ, ਅੱਜ ਸਾਨੂੰ ਮਿਲ ਜਾਤੀ ਸੇਵਾ ਕਰ ਲਈ। ਕਿਸੇ ਕਿਸੇ ਥਾਂ ਤੇ ਇਸ ਤਰ੍ਹਾਂ ਦੇਖਿਆ ਲੋਕੀ ਜੂਠੇ ਭਾਂਡਿਆਂ ਦੇ ਢੇਰ ਲਾ ਕੇ ਚਲੇ ਜਾਂਦੇ ਆ ਬਾਹਰ। ਤੁਸੀਂ ਦੇਖੋਗੇ ਆਪਣੇ ਈਵਨ ਆਪਣੇ ਘਰ 'ਚ ਵਿਆਹ ਕਰੋ ਤੇ ਭੰਡਾਰ ਭਾਂਡਿਆਂ ਦਾ ਢੇਰ ਲੱਗਾ, ਨੌਕਰਾਣੀ ਆਏਗੀ ਤੇ ਮਾਂਜੇਗੀ। ਉਹ ਗੁਰਮੁਖੋ ਇੱਥੇ ਹੁਣ ਵੀ ਚਲੇ ਜਾਓ, ਮੇਰਾ ਖਿਆਲ ਘੱਟੋ ਘੱਟ ਪੰਜ ਛੇ ਸੌ ਬੰਦਾ ਅੱਜ ਵੀ ਭਾਂਡਿਆਂ ਵਿੱਚ ਖਲੋਤਾ ਮਿਲੇਗਾ। ਇਸ ਨੂੰ ਮੇਰੀ ਬੇਨਤੀ ਸੁਣਿਓ ਗੁਰਮੁਖੋ, ਵੇਖੋ ਇਹ ਕਿਹੜੀ ਬਰਕਤ ਹੈ। ਗੁਰੂ ਰਾਮਦਾਸ ਦਾ ਘਰ ਸੱਚਮੁੱਚ ਇਹੋ ਜਿਹਾ ਦਰਬਾਰ ਸੰਸਾਰ ਵਿੱਚ ਕਿਤੇ ਵੀ ਨਹੀਂ। ਕੋਈ ਬਿਲਡਿੰਗ, ਕੋਈ ਸੰਸਥਾ, ਕੋਈ ਥਾਂ ਇਸ ਦਾ ਮੁਕਾਬਲਾ ਨਹੀਂ ਕਰ ਸਕਦੀ। ਦਾਸ ਨੇ ਇੱਕ ਵਾਰ ਕਿਹਾ ਸੀ, ਸ਼ਾਇਦ ਇਹ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਕੋਟ ਕੀਤਾ ਸੀ ਕਿ ਤਾਜ ਮਹਿਲ ਵੀ ਦੇਖਿਆ ਤੇ ਹਰਿਮੰਦਰ ਸਾਹਿਬ ਵੀ ਦੇਖਿਆ। ਭਾਈ ਸਾਹਿਬ ਬੈਠੇ ਅਮਰਜੀਤ ਸਿੰਘ ਜੀ, ਭਾਈ ਗੁਰਸੇਵਕ ਸਿੰਘ। ਹਰਿਮੰਦਰ ਸਾਹਿਬ ਦੇ ਅੰਦਰ ਮੁਰਦੇ ਬੰਦੇ ਦਾ ਪਾਠ ਨਹੀਂ ਹੁੰਦਾ, ਆਪ ਨੂੰ ਪਤਾ ਹੋਣਾ, ਮ੍ਰਿਤਕ ਦਾ ਪਾਠ ਨਹੀਂ ਰੱਖਿਆ ਜਾ ਸਕਦਾ ਉੱਤੇ ਅਖੰਡ ਪਾਠ ਸਾਹਿਬ। ਉਹਨੇ ਦੋਨੋਂ ਬਿਲਡਿੰਗਸ ਦੇਖੀਆਂ, ਇਮਾਰਤਾਂ ਦੇਖੀਆਂ। ਮੈਂ ਚਲੋ ਸ਼ਬਦ ਇਮਾਰਤ ਵਰਤਾਂ। ਜਦੋਂ ਆਇਆ ਤੇ ਪੁੱਛਿਆ ਕਿ ਦੋਨਾਂ ਵਿੱਚ ਕੀ ਅੰਤਰ ਹੈ। ਮੈਂ ਆਪਣਾ ਤਜਰਬਾ ਦੱਸਣਾ ਗੁਰੂ ਦੀ ਹਜ਼ੂਰੀ 'ਚ। ਮੈਂ ਸਿਰਫ ਇੱਕ ਵਾਰੀ ਤਾਜ ਮਹਿਲ ਦੇਖਣ ਗਿਆ, ਸੱਚਮੁੱਚ ਉੱਥੋਂ ਦਾ ਔਰਾ ਅੰਦਰ ਨੂੰ ਇੰਨੀ ਖੋਹ ਪਾਉਂਦਾ ਸੀ, ਕਾਹਲੀ ਪਾਉਂਦਾ ਸੀ। ਤੇ ਮੈਨੂੰ ਫਿਰ ਉਹ ਗੱਲ ਯਾਦ ਆ ਗਈ ਉੱਥੇ। ਉਹਨੇ ਕਿਹਾ ਤਾਜ ਮਹਿਲ ਵਿੱਚ ਗਿਆ ਤੇ ਮੌਤ ਵਰਗੀ ਵਿਰਾਨਗੀ ਹੈ, ਉੱਥੇ ਮੌਤ ਹੈ, ਤੇ ਹਰਿਮੰਦਰ ਸਾਹਿਬ ਵਿੱਚ ਗਿਆ, ਇੱਥੇ ਮੁਰਦਿਆਂ ਨੂੰ ਜ਼ਿੰਦਗੀ ਮਿਲਦੀ ਹੈ, ਇੱਥੇ ਮਰੀਆਂ ਹੋਈਆਂ ਸੁਰਤਾਂ ਜਾਗ ਪੈਂਦੀਆਂ ਨੇ, ਇੱਥੇ ਮਰੇ ਹੋਏ ਅੰਦਰ ਕਾਇਮ ਹੋ ਜਾਂਦੇ। ਭਾਈ ਸਾਹਿਬ ਨੇ ਲਿਖਿਆ ਆਪਣਾ ਤਜਰਬਾ, ਕਹਿੰਦੇ ਨੇ ਅਸੀਂ ਦਰਬਾਰ ਸਾਹਿਬ ਦੀ ਵੱਡੀ ਦੋ ਪਰਕਰਮਾ ਨੇ, ਸਨਮਾਨਯੋਗ ਸਿੰਘ ਸਾਹਿਬ ਆ ਗਏ।
ਇੱਕ ਪਰਕਰਮਾ ਹੈ ਅਸੀਂ ਸਰੋਵਰ ਦੀ ਜਿਹਨੂੰ ਵੱਡੀ ਕਹਿੰਦੇ ਹਾਂ, ਦੂਜੀ ਪਰਕਰਮਾ ਹੈ ਦਰਬਾਰ ਸਾਹਿਬ ਦੇ ਅੰਦਰ ਦੀ ਜਿਹਨੂੰ ਛੋਟੀ ਕਹਿੰਦੇ ਹਾਂ। ਐਤਕੀ ਜੇ ਸਤਿਗੁਰੂ ਗੁਰੂ ਰਾਮਦਾਸ ਦੇ ਪੁਰਬ ਤੇ ਸਬੱਬ ਬਣਿਆ, ਸਰੀਰ ਸਾਥ ਦੇਗਾ, ਤੇ ਮੇਰੀ ਇੱਛਾ ਮੈਂ ਜ਼ਰੂਰ ਸਤਿਗੁਰੂ ਦੇ ਸਿਰਫ ਹਰਮੰਦਰ ਦੀ katha ਕਰੀਏ। ਕਿੰਨੇ ਫੁੱਟ ਸਰੋਵਰ ਹੈ, ਕਿੰਨਾ ਡੂੰਘਾ ਹੈ, ਕੀ ਇਤਿਹਾਸਕ ਹੈ, ਆਪ ਨੂੰ ਪਤਾ ਹੋਵੇ। ਅੱਜ ਤੱਕ ਚੁਰਾਸੀ ਤੱਕ, ਉੱਨੀ ਸੌ ਚੁਰਾਸੀ ਤੱਕ ਦਸ ਵਾਰੀ ਕਾਰ ਸੇਵਾ ਹੋਈ ਹੈ। ਕਾਰ ਸੇਵਾ ਮੀਨਜ਼ ਜਲ ਇੱਕ ਪਾਸੇ ਕਰਕੇ ਜਿਹੜੀ ਗਾਰ ਕੱਢਣੀ। ਤੇ ਚੇਤੇ ਰੱਖਿਓ, ਚੁਰਾਸੀ ਤੱਕ ਦਸ ਹੀ ਦਰਬਾਰ ਸਾਹਿਬ ਉੱਤੇ ਹਮਲੇ ਹੋਏ ਆ। ਟ੍ਰੀਟਮੈਂਟ ਵਾਲੀ ਸੇਵਾ ਬਾਅਦ ਦੀ। ਉਹ ਕਹਿੰਦੇ ਜਦੋਂ ਨਿਕਲ ਰਹੇ ਆ ਤੇ ਇੱਕ ਸੱਜਣ ਪਰਕਰਮਾ ਸਰੋਵਰ ਵੱਲ ਮੁਖ ਕਰਕੇ ਬਾਣੀ ਪੜ੍ਹ ਰਿਹਾ ਸੀ। ਕਹਿੰਦੇ ਸਾਡੇ ਮਨ ਚ ਆਇਆ, ਭਾਈ ਸਾਹਿਬ ਕਹਿੰਦੇ ਆ ਵੀ ਉਹਨੂੰ ਦੇਖ ਕੇ ਵੀ ਇਹਨੂੰ ਕਹੀਏ, ਸੱਜਣਾ ਅੰਦਰ ਕੀਰਤਨ ਹੋ ਰਿਹਾ, ਤੂੰ ਬਾਹਰ ਬੈਠਾ ਸਰੋਵਰ ਦੇ ਕੰਢੇ ਬਾਣੀ ਪੜ੍ਹ ਰਿਹਾ, ਤੇ ਉੱਚੀ ਉੱਚੀ ਬੋਲ ਰਿਹਾ ਸੀ। ਭਾਈ ਸਾਹਿਬ ਕਹਿੰਦੇ ਅਸੀਂ ਰੁਕ ਕੇ ਪੁੱਛਿਆ ਤੇ ਉਹ ਪਾਠ ਦਾ ਭੋਗ ਪਾ ਕੇ ਕਹਿੰਦਾ ਹੈ, ਮੇਰੇ ਘਰ ਨੂੰ ਚੋਰ ਪੈ ਗਏ ਆ, ਮੈਨੂੰ ਪਤਾ ਅੰਦਰ ਕੀਰਤਨ ਹੋ ਰਿਹਾ, ਮੇਰੇ ਘਰ ਨੂੰ ਚੋਰ ਪੈ ਗਏ ਆ, ਠੱਗ ਪੈ ਗਏ ਨੇ। ਤੇ ਜਿਵੇਂ ਘਰ ਨੂੰ ਚੋਰ ਪਏ ਹੋਣ ਤੇ ਉੱਚੀਆਂ ਬਾਹਾਂ ਕਰਕੇ ਬੰਦਾ ਰੌਲਾ ਪਾਉਂਦਾ ਹੈ, ਘਰ ਨੂੰ ਚੋਰ ਪੈ ਗਏ ਨੇ, ਮੈਂ ਗੁਰੂ ਰਾਮਦਾਸ ਦੇ ਦਰ ਤੇ ਬਾਹਾਂ ਉੱਚੀਆਂ ਕਰਕੇ ਪੁਕਾਰ ਰਿਹਾ, ਸਤਿਗੁਰੂ ਮੈਨੂੰ ਇਹਨਾਂ ਵਿਕਾਰਾਂ ਦੇ ਚੋਰਾਂ ਤੋਂ ਬਚਾ ਦੇ। ਦੇਖੋ ਉਹਦਾ ਆਪਣਾ ਤਰੀਕਾ ਹੈ। ਹੁਣ ਜੇ ਕਹੋ ਜੀ ਰਹਿਤ ਮਰਿਆਦਾ 'ਚ ਕਿੱਥੇ ਲਿਖਿਆ, ਕਿਉਂਕਿ ਸਾਡੇ ਕਹਿੰਦਾ ਕਿੱਥੇ ਲਿਖਿਆ ਜ਼ਿਆਦੇ ਬੰਦੇ, ਤੇ ਮੈਂ ਕਹਿੰਦਾ ਸਭ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਲਿਖਿਆ, ਇਹਦੇ ਤੇ ਭਰੋਸਾ ਕਰ ਲਿਆ ਆਪਾਂ। ਉਹ ਕਹਿੰਦਾ ਵੀ ਮੈਂ ਇਸ ਤਰ੍ਹਾਂ ਮਹਿਸੂਸ ਕਰ ਰਿਹਾ ਕਿ ਜਿਵੇਂ ਸੱਚਮੁੱਚ ਘਰ ਨੂੰ ਚੋਰ ਪੈ ਗਏ ਨੇ, ਮੈਂ ਪੁਕਾਰ ਰਿਹਾ। ਉਹ ਕਹਿੰਦੇ ਜਦੋਂ ਅੱਗੇ ਗਏ ਤੇ ਇੱਕ ਸੱਜਣ ਚੁੱਪ ਕਰਕੇ ਬੈਠਾ, ਨੇਤਰ ਬੰਦ, ਜ਼ਬਾਨ ਬੁੱਲ ਬਿਲਕੁਲ ਬੰਦ। ਕਹਿੰਦੇ ਸਾਡੇ ਮਨ 'ਚ ਆਇਆ ਵੀ ਦਰਬਾਰ ਇੱਕੋ ਹੀ ਏ, ਇੱਥੇ ਬੰਦਾ ਬੋਲ ਰਿਹਾ ਪਰਕਰਮਾ 'ਚ, ਇਹ ਚੁੱਪ ਕਰਕੇ ਬੈਠਾ ਥੋੜੀ ਜਿਹੀ ਵਿੱਥ ਤੇ। ਕਹਿੰਦੇ ਅਸੀਂ ਕੋਲ ਬਹਿ ਗਏ, ਥੋੜਾ ਜਿਹਾ ਹਿਲਾਇਆ, ਉਹਨੇ ਨੇਤਰ ਖੋਲੇ ਤੇ ਅਸਾਂ ਪੁੱਛ ਲਿਆ ਵੀ ਅੰਦਰ ਕੀਰਤਨ ਹੋ ਰਿਹਾ ਹੈ ਤੇ ਤੁਸੀਂ ਬਾਹਰ ਨੇਤਰ ਬੰਦ ਕਰਕੇ ਬੈਠੇ ਹੋ। ਉਹ ਕਹਿੰਦਾ ਭਾਈ ਸਿੱਖਾ, ਮੈਂ ਕਈ ਮਹੀਨਿਆਂ ਤੋਂ ਨਾ ਰੋਜ਼ ਅੰਦਰ ਕੀਰਤਨ ਸੁਣਨਾ, ਹੁਣ ਮੇਰਾ ਚਿੱਤ ਕਰਦਾ ਹੈ ਕਿ ਜਿਹੜਾ ਬ੍ਰਹਿਮੰਡ ਵਿੱਚ ਕੀਰਤਨ ਹੋ ਰਿਹਾ ਹੈ, ਇਸ ਕੀਰਤਨ ਨੂੰ ਮੈਂ ਆਪਣੇ ਪਿੰਡ ਵਿੱਚੋਂ ਸੁਣਾ। ਸ਼ਬਦ ਸੁਣਿਓ, ਪਿੰਡ ਦਾ ਅਰਥ ਹੈ ਸਰੀਰ। ਜੋ ਤਨ ਵਿੱਚ ਕੀਰਤਨ ਹੋ ਰਿਹਾ ਹੈ, ਇਸ ਕੀਰਤਨ ਦੀ ਬਦੌਲਤ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਮੈਂ ਉਹ ਕੀਰਤਨ ਸੁਣਨਾ ਚਾਹੁੰਦਾ, ਮੈਂ ਉਸ ਨਾਦ ਨੂੰ ਸੁਣਨਾ ਚਾਹੁੰਦਾ, ਤੇ ਮੈਂ ਰੋਜ਼ ਆ ਕੇ ਅਭਿਆਸ ਕਰਨਾ ਉਸ ਕੀਰਤਨ ਲਈ। ਭਾਈ ਸਾਹਿਬ ਕਹਿੰਦੇ ਤੂੰ ਵੀ ਭਰਾਵਾ ਸੱਚਾ, ਜਿਹੜਾ ਬੋਲ ਰਿਹਾ ਉਹ ਵੀ ਸੱਚਾ ਹੈ, ਉਹਦੀ ਅਵਸਥਾ ਜ਼ਬਾਨ ਬੰਦ ਵਾਲੇ ਤੱਕ ਨਹੀਂ, ਉਹ ਬੋਲ ਰਿਹਾ ਹੈ, ਦੂਸਰਾ ਖਾਮੋਸ਼ ਬੈਠਾ ਹੈ। ਕਹਿਣ ਲੱਗੇ ਤੀਸਰੇ ਗਏ ਤੇ ਅਠਸਠ ਤੀਰਥ ਦੇ ਕੋਲ ਨਾ ਜਿਹੜਾ ਪੂਣਾ ਹੈ, ਉੱਤੇ ਕੋਈ ਸੱਜਣ ਬੈਠਾ, ਢੋਲ ਆਈ, ਇੰਜ ਲੱਗਾ ਸੁੱਤਾ ਪਿਆ।
ਕਹਿੰਦੇ ਕੋਲ ਗਏ, ਜਾ ਕੇ ਹਿਲਾ ਦਿੱਤਾ, ਉਹਨੇ ਅੱਖਾਂ ਖੋਲੀਆਂ ਤੇ ਅਸਾਂ ਕਿਹਾ, ਜੀ ਭਾਈ ਜੀ, ਪ੍ਰਕਾਸ਼ ਹੋ ਗਿਆ ਮਹਾਰਾਜ ਜੀ ਦਾ, ਆਸਾ ਦੀ ਵਾਰ ਦਾ ਭੋਗ ਪੈਣ ਵਾਲਾ ਹੈ ਤੇ ਤੁਸੀਂ ਸੁੱਤੇ ਹੋ? ਕਹਿੰਦੇ ਉਹਨੇ ਇੱਕੋ ਦਮ ਅੱਖਾਂ ਉਹਦੀਆਂ ਚ ਪਾਣੀ ਭਰਿਆ, ਮਿੱਠੀ ਆਵਾਜ਼ ਵਿੱਚ ਕਹਿੰਦਾ, ਗੁਰੂ ਰਾਮਦਾਸ ਤੈਨੂੰ ਬਖਸ਼ ਦੀ। ਕਹਿੰਦਾ, ਗੁਰਮੁਖਾ ਮੈਂ ਸੁੱਤਾ ਨਹੀਂ ਸਾਂ, ਮੈਂ ਆਪਣੇ ਪ੍ਰੀਤਮ ਦੀ ਗੋਦ ਮਾਣਦਾ ਪਿਆ ਸਾਂ। ਹੁਣ ਤਿੰਨ ਨੇ, ਇੱਕ ਬੋਲ ਰਿਹਾ ਹੈ, ਇੱਕ ਚੁੱਪ ਕਰਕੇ ਬੈਠਾ ਹੈ, ਇੱਕ ਢੋਲ ਲਾ ਕੇ ਬੈਠਾ ਹੈ। ਗੁਰਮੁਖੋ, ਮੈਂ ਅਰਜ਼ ਕੀਤੀ, ਨਾਮ ਸਿਮਰਨ ਦੀਆਂ ਅਨੇਕਾਂ ਅਵਸਥਾਵਾਂ ਦੱਸੀਆਂ। ਕਿਤੇ ਇਹ ਕਿਹਾ ਅੱਖਾਂ ਬੰਦ ਕਰਕੇ ਬੈਠ, ਕਿਤੇ ਬਾਬਾ ਜੀ ਕਹਿੰਦੇ ਸਾਰੀ ਜ਼ਿੰਦਗੀ ਬੰਦ ਰੱਖੇ, ਅੱਖਾਂ ਖੋਲ ਕੇ ਦੇਖ। ਮੈਂ ਮੈਂ ਦੋ ਸ਼ਲੋਕ ਆਪ ਨਾਲ ਸਾਂਝੇ ਕਰਨਾ। ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਹੇ। ਲੋਇਨ ਦਾ ਅਰਥ ਆਪਾਂ ਜਾਣਦੇ ਹਾਂ। ਮੈਂ ਆਪਣੀਆਂ ਅੱਖਾਂ ਨੂੰ ਨੀਵੇਂ ਕਰ ਲਵਾਂ, ਆਪਣੇ ਅੰਦਰ ਹਿਰਦੇ ਵਿੱਚ ਆਪਣੇ ਸੱਜਣ ਨੂੰ ਟਿਕਾ ਕੇ ਵੇਖਾਂ। ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਹੇ, ਸਭ ਰਸ ਖੇਲੂ ਪੀ ਸੋ ਕਿਸੂ ਲਖਾਊ ਨਾਹੇ। ਫਿਰ ਸੁਣਿਓ, ਸਭ ਰਸ ਖੇਲੂ ਪੀ ਸੋ ਕਿਸੂ ਲਖਾਊ ਨਾਹੇ। ਅੱਖਾਂ ਬੰਦ ਕਰਕੇ ਮੈਂ ਆਪਣੇ ਪਿਆਰੇ ਮਹਿਬੂਬ, ਆਪਣੇ ਪ੍ਰੀਤਮ ਨਾਲ ਰੂਹਾਨੀਅਤ ਦੀ ਖੇਡ ਖੇਡਾਂ, ਕੀ ਲੋੜ ਮੈਂ ਅੱਖਾਂ ਖੋਲ ਕੇ ਬਾਹਰ ਕਿਸੇ ਨੂੰ ਦਿਖਾਵਾਂ। ਗੁਰਮੁਖੋ, ਉਹੀ ਮਹਾਂਪੁਰਖ ਦਾ ਅਗਲਾ ਸ਼ਲੋਕ ਹੈ। ਉਹ ਕਹਿੰਦੇ ਨੇ, ਆਠ ਜਾਮ ਚੌਸਠ ਘਰੀ ਤਉ ਨਿਰਖਤ ਰਹਿ ਜੀਓ, ਨੀਚੇ ਲੋਇਨ ਕਿਉ ਕਰੂੰ ਸਭ ਘਟ ਦੇਖੂੰ ਪੀਓ। ਹੁਣ ਕੀ ਦੋਨਾਂ ਵਿੱਚ ਫਰਕ ਨਹੀਂ? ਪਹਿਲੇ ਸ਼ਲੋਕ 'ਚ ਕਿਹਾ ਮੈਂ ਅੱਖਾਂ ਖੋਲ ਕੇ ਦੇਖ ਰਿਹਾ, ਦੂਜੇ ਸ਼ਲੋਕ ਵਿੱਚ ਕਿਹਾ, ਪਹਿਲੇ 'ਚ ਕਿਹਾ ਮੈਂ ਅੱਖਾਂ ਬੰਦ ਕਰਕੇ ਦੇਖ ਰਿਹਾ, ਦੂਸਰੇ 'ਚ ਕਿਹਾ ਮੈਂ ਅੱਖਾਂ ਖੋਲ ਕੇ ਦੇਖ ਰਿਹਾ। ਪਹਿਲਾ ਸਾਧਨਾ ਹੈ ਆਪਣੇ ਅੰਦਰ ਪ੍ਰੀਤਮ ਨੂੰ ਦੇਖ ਰਿਹਾ, ਹੁਣ ਇੰਨੀ ਕਿਰਪਾ ਕੀਤੀ ਅੱਖਾਂ ਖੋਲ ਕੇ ਸਾਰਿਆਂ ਘਟਾਂ ਵਿੱਚ ਉਹਨੂੰ ਦੇਖ ਰਿਹਾ। ਇਸ ਕਰਕੇ ਮੇਰੀ ਇੱਕ ਬੇਨਤੀ ਸੀ ਜਿਹੜੀ ਮੈਂ ਆਰੰਭ 'ਚ ਕੀਤੀ, ਇੱਕ ਸ਼ਬਦ ਹੈ ਉਸਤਤ, ਜਿਹੜੀ ਵਾਹਿਗੁਰੂ ਜੀ ਦੀ ਉਸਤਤ ਹੈ, ਇਹ ਜੋੜਦੀ ਹੈ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਇੱਕ ਉਸਤਤ ਹੈ ਮਲੀਨਤਾ, ਮੈਲ ਪੈਦਾ ਕਰਦੀ। ਫਿਰ ਧਿਆਨ ਦਿਓ, ਸ਼ਬਦ ਉਸਤਤ ਹੀ ਹੈ। ਮੈਂ ਅਰਜ਼ ਕੀਤੀ ਇੱਥੇ ਉਸਤਤ ਪਰਮਾਤਮਾ ਦੀ। ਜਦੋਂ ਕਿਸੇ ਬੰਦੇ ਨੂੰ ਉਹਦੀ ਪਦਵੀ ਵੇਖ ਕੇ, ਉਹਦੇ ਪੈਸੇ ਦੇਖ ਕੇ, ਉਹਦਾ ਰੁਤਬਾ ਦੇਖ ਕੇ ਇਹ ਵੀ ਅੰਦਰੋਂ ਪਤਾ ਹੈ ਵੀ ਇਹ ਬੰਦਾ ਪਲੀਤ ਹੈ, ਤੇ ਬੈਠਿਆਂ ਉਹਦੇ ਸਿਫਤ ਦੇ ਪੁੱਲ ਬਣਦੇ ਨੇ। ਮਹਾਰਾਜ ਕਹਿੰਦੇ ਨੇ ਇਹ ਸਿਫਤ ਜੋੜੇਗੀ ਨਹੀਂ, ਇਹ ਤੇਰੇ ਅੰਦਰ ਨੂੰ ਮੈਲਿਆਂ ਕਰੇਗੀ ਤੇ ਇੰਨੀ ਮੈਲ ਪੈਦਾ ਕਰੇਗੀ ਜਿੰਨੀ ਨਿੰਦਿਆ ਦੀ ਹੁੰਦੀ ਹੈ। ਇਸ ਕਰਕੇ ਮਹਾਰਾਜ ਨੇ ਕਿਹਾ ਉਸਤਤ ਨਿੰਦਾ ਦੋ ਤਿਆਗੈ, ਬੰਦਿਆਂ ਦੀ ਉਸਤਤ। ਇੱਕ ਪਾਸੇ ਕਿਹਾ ਉਸਤਤ ਮਨ ਮੈਂ ਕਰ ਨਿਰੰਕਾਰ, ਇੱਥੇ ਗੁਰੂ ਜੀ ਕਹਿੰਦੇ ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਮਹਾਰਾਜ ਕਹਿੰਦੇ ਨੇ ਜਨ ਨਾਨਕ ਖੇਲ ਕਠਿਨ ਕੈ ਕਿਨਹੂ ਗੁਰਮੁਖ ਜਾਣਾ। ਮਹਾਰਾਜ ਜੀ ਨੇ ਸ਼ਬਦ ਵਰਤੇ ਬਾਣੀ 'ਚ। ਹਜ਼ੂਰ ਨੇ ਕਿਹਾ ਨਹਿ ਨਿੰਦਿਆ ਨਾ ਉਸਤਤ ਜਾਂ ਕੈ, ਤੇ ਦੂਜੇ ਪਾਸੇ ਕਿਹਾ ਭਾਈ ਉਸਤਤ ਕਰੋ। ਇੱਥੇ ਹੈ ਕਿ ਮਲੀਨਤਾ ਪੈਦਾ ਕਰਨ ਵਾਲੀਆਂ ਝੂਠੀਆਂ ਖੁਸ਼ਾਮਦਾਂ, ਉਹਨੂੰ ਗੁਰੂ ਘਰ 'ਚ ਪ੍ਰਵਾਨ ਨਹੀਂ ਕੀਤਾ। ਚਲੋ ਖੈਰ, ਜਿਹੜਾ ਸ਼ਬਦ ਆਪ ਜੀ ਨੇ ਲਿਖਿਆ ਮੈਂ ਉਸ ਸੰਬੰਧੀ ਕੁਝ ਅਰਜ਼ ਕਰਨੀ ਹੈ। ਅਸੀਂ ਧੰਨ ਧੰਨ baba deep singh ji ਦਾ ਜਨਮ ਦਿਹਾੜਾ ਮਨਾ ਰਹੇ ਹਾਂ।
ਤੇ ਮੇਰਾ ਖਿਆਲ ਕਿ ਜਿੰਨਾ, ਜਿਵੇਂ ਉਹ ਕੀਰਤਨ ਵਾਲੇ ਕਹਿ ਰਹੇ ਸਨ, ਜਿੰਨੀ ਗੁਰੂ ਰਾਮਦਾਸ ਦੀ ਸਿਫਤ ਉਨੀ ਅੰਮ੍ਰਿਤਸਰ ਦੀ ਧਰਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹਾਦਤ, ਉਹਨਾਂ ਦਾ ਜਨਮ ਦਿਨ, ਸੱਚ ਇਹ ਰੋਜ਼ ਹੀ ਉਹਨਾਂ ਦੀ ਸਿਫਤ ਕੀਤੀ ਜਾਂਦੀ। ਐਤਕੀ ਦਾਸ ਪਹੂਵਿੰਡ ਗਿਆ, ਸ਼ਹੀਦਾਂ ਦੀ katha ਕੀਤੀ, ਚਲੋ ਆ ਹਾਜ਼ਰੀ ਇੱਥੇ ਭਰਨ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਜਿਹੜੀ ਅਰਜ਼ ਕਰਨ ਲੱਗਾ ਥੋੜ੍ਹਾ ਜਿਹਾ ਧਿਆਨ ਦੇ ਕੇ ਸੁਣਿਓ ਗੁਰਮੁਖੋ। ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਉਸਤਤ ਦੀ ਗੱਲ ਕੀਤੀ ਧੰਨਤਾ ਦੀ, ਇੱਕ ਤਾਂ ਸਭ ਤੋਂ ਪਹਿਲਾਂ ਧੰਨਤਾ ਜਾਂ ਧੰਨ ਜਾਂ ਸਿਫਤ ਪਾਰ ਬ੍ਰਹਮ ਪਰਮੇਸ਼ਵਰ ਦੀ ਕੀਤੀ ਗਈ, ਪਰਮਾਤਮਾ ਨੂੰ ਕਿਹਾ। ਦੂਜਾ, ਗੁਰੂ ਗ੍ਰੰਥ ਸਾਹਿਬ ਵਿੱਚ ਨਾਮ ਦੀ ਸਿਫਤ ਵੀ ਕੀਤੀ ਗਈ, ਹਾਲਾਂਕਿ ਨਾਮ ਨੇ ਜੋੜਨਾ ਹੈ, ਬਾਣੀ ਵਿੱਚ ਨਾਮ ਦੀ ਉਸਤਤ ਵਿੱਚ ਵੀ ਬਾਣੀ ਹੈ। ਤੀਸਰਾ, ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ 'ਚ ਜਿਸ ਬਾਣੀ ਨੇ ਨਾਮ ਜਪਣ ਦਾ ਚਾਅ ਪੈਦਾ ਕਰਨਾ ਸ਼ਬਦ ਨੇ, ਸੱਚ ਇਹ ਵੇ ਬਾਣੀ ਦੀ ਸਿਫਤ ਵਿੱਚ ਵੀ ਬਾਣੀ ਉਚਾਰਨ ਕੀਤੀ ਗਈ ਹੈ। ਸਨਮਾਨਯੋਗ ਭਾਈ ਸਾਹਿਬ ਆ ਗਏ ਗੁਰੂ ਇਕਬਾਲ ਸਿੰਘ ਜੀ, ਤੇ ਮੈਂ ਵੀ ਵੇਖਦਾ ਪਿਆ ਸਾਂ ਵੀ ਆਉਣ ਤੇ ਮੈਨੂੰ ਸਾਹਮਣੇ ਚਿੱਟੇ ਦਸਤਾਰੇ ਦਿਸਦੇ ਸੀ, ਮੈਂ ਸਮਝ ਹੁਣੇ ਆਏ, ਪਰ ਮੈਂ ਥੋੜ੍ਹਾ ਜਿਹਾ ਟਾਈਮ ਲਾਂਗਾ, ਸਮਾਪਤੀ ਕਰਨ ਲੱਗਾ। ਗੁਰਮੁਖੋ ਥੋੜ੍ਹਾ ਟਿਕਾ ਬਖਸ਼ਿਓ। ਇੱਕ ਪਾਰ ਬ੍ਰਹਮ ਪਰਮੇਸ਼ਵਰ ਦੀ ਉਸਤਤ, ਦੂਸਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਵਿੱਚ ਬਾਣੀ ਦੀ ਉਸਤਤ, ਨਾਮ ਦੀ ਉਸਤਤ। ਸੱਚ ਇਹ ਵੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸਮਰੱਥ ਗੁਰੂ ਦੀ ਉਸਤਤ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਗੁਰਬਾਣੀ ਦੇ ਵਿੱਚ ਗੁਰੂ ਦੇ ਸ਼ਬਦ ਨਾਲ ਜੁੜੇ ਕੋਈ ਗੁਰਸਿੱਖ ਮਹਾਂਪੁਰਖ ਸਤਪੁਰਖ ਦੀ ਉਸਤਤ ਹੈ। ਜਦੋਂ ਕੋਈ ਧੰਨ ਸ਼ਬਦ ਵਰਤਦਾ ਹੈ ਤੇ ਧੰਨ ਸ਼ਬਦ ਵਿੱਚ ਕਿੰਨੀ ਕੁ ਬਰਕਤ, ਕਿੰਨੀ ਕੁ ਬਖਸ਼ੀਸ਼ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਾਰ ਬ੍ਰਹਮ ਪਰਮੇਸ਼ਵਰ ਦੀ ਸਿਫਤ ਵਿੱਚ ਅਨੇਕਾਂ ਬਚਨ ਕਹੇ, ਜਿਹੜੀ ਸਿਫਤ ਸਾਨੂੰ ਟੁੱਟਿਆਂ ਨੂੰ ਜੋੜਦੀ ਹੈ। ਜਿਵੇਂ ਅਸੀਂ ਪਰਮਾਤਮਾ ਬਾਰੇ ਸ਼ਬਦ ਵਰਤਨੇ ਆ ਕਿ ਉਹਦੀ ਉਸਤਤ ਲਈ ਮਹਾਰਾਜ ਜੀ ਨੇ ਅਨੇਕਾਂ ਸ਼ਬਦ ਵਰਤੇ, ਗੁਰੂ ਲਈ ਵੀ ਸ਼ਬਦ ਵਰਤੇ, ਸਭ ਧੰਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ ਜਿਤ ਮਿਲ ਹਰ ਪੜਦਾ ਕੱਜਿਆ। ਤੀਸਰਾ, ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ 'ਚ ਸ਼ਬਦ ਕਮਾਉਣ ਵਾਲੇ ਗੁਰਸਿੱਖ ਨੂੰ ਵੀ ਧੰਨ ਕਿਹਾ ਗਿਆ। ਗੁਰਮੁਖੋ ਥੋੜ੍ਹਾ ਜਿਹਾ ਤਵੱਜੋ ਦਿਆ ਜੇ ਆਪ ਜੀ। ਪਰਮਾਤਮਾ ਦੀ ਸਿਫਤ, ਸਮਰੱਥ ਗੁਰੂ ਦੀ ਸਿਫਤ ਤੇ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਪਰਮਾਤਮਾ ਤੇ ਗੁਰੂ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਗੁਰਸਿੱਖ ਦੀ ਉਸਤਤ। ਦੋ ਕੁ ਬੇਨਤੀਆਂ ਸਿਰਫ, ਜਿਵੇਂ ਅਸੀਂ ਗੁਰੂ ਰਾਮਦਾਸ ਦੀ ਸਿਫਤ 'ਚ ਬਚਨ ਕਹਿੰਦੇ ਹਾਂ, ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰੋ, ਜੇ ਸਤਿਗੁਰ ਲਗ ਪ੍ਰਭ ਪਾਈਐ ਸੋ ਸਤਿਗੁਰ ਸਿਮਰੋ ਨਰੋ। ਇੱਥੇ ਮਹਾਰਾਜ ਜੀ ਨੇ ਕਿਹਾ। ਤੇ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਇਹਦਾ ਮਤਲਬ ਸਮਰੱਥ ਗੁਰੂ ਨੂੰ ਧੰਨਤਾ ਜੋ ਕਿਹਾ।
ਤਾਂ ਅਰਜ਼ ਕੀਤੀ ਧੰਨ ਧੰਨ baba deep singh ji ਕਿਹਾ। ਤੀਸਰਾ, ਗੁਰੂ ਗ੍ਰੰਥ ਸਾਹਿਬ ਵਿੱਚ ਪਿਆਰਿਓ ਮਹਾਂਪੁਰਖ ਨੂੰ ਵੀ ਧੰਨ ਕਿਹਾ ਹੈ। ਜਿਵੇਂ ਅਸੀਂ ਪਾਠ ਕਰਨੇ ਆ ਮਹਾਰਾਜ ਜੀ ਦਾ ਕਿ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਹਦੀ ਕਿਰਪਾ ਨਾਲ ਟੁੱਟੀਆਂ ਹੋਈਆਂ ਰੂਹਾਂ ਪਰਮਾਤਮਾ ਨਾਲ ਜੁੜਦੀਆਂ ਨੇ, ਉਸ ਮਹਾਨ ਗੁਰਮੁਖ ਮਹਾਂਪੁਰਖ ਧੰਨ ਧੰਨ baba deep singh ji. ਤੇ ਪਹੁਵਿੰਡ ਮੈਂ ਇੱਕ ਬੇਨਤੀ ਕਰਕੇ ਆਇਆ ਸਾਂ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਰੂਹਾਨੀ ਸ਼ਬਦ ਵਰਤੇ ਨੇ, ਹਰ ਸ਼ਬਦ ਬਾਬਾ ਦੀਪ ਸਿੰਘ ਉਹਦੀ ਉਹਨਾਂ ਦਾ ਜੀਵਨ ਹਰ ਸ਼ਬਦ ਦੀ ਵਿਆਖਿਆ ਕਰੇਗਾ। ਤੁਸੀਂ ਗੁਰਮੁਖ ਕਹੋ ਤਾਂ ਉਹਨਾਂ ਦਾ ਜੀਵਨ ਵਿਆਖਿਆ ਕਰੇਗਾ, ਗੁਰਮੁਖ ਰੋਮ ਰੋਮ ਹਰ ਧਿਆਵੈ। ਗੁਰਸਿੱਖ ਕਹੋਗੇ ਤਾਂ ਉਹਨਾਂ ਦਾ ਜੀਵਨ ਵਿਆਖਿਆ ਕਰੇਗਾ। ਜੇ ਤੁਸੀਂ ਬ੍ਰਹਮ ਗਿਆਨੀ ਕਹੋਗੇ ਤਾਂ ਉਹਨਾਂ ਦਾ ਜੀਵਨ ਬ੍ਰਹਮ ਗਿਆਨ ਦੀ ਵਿਆਖਿਆ ਕਰੇਗਾ। ਜੇ ਸਾਧ ਕਹੋਗੇ ਤਾਂ ਵਿਆਖਿਆ ਕਰਨਗੇ, ਜੇ ਸੰਤ ਕਹੋਗੇ ਤਾਂ ਵਿਆਖਿਆ ਕਰਨਗੇ, ਤੇ ਜੇ ਤੁਸੀਂ ਸਿਪਾਹੀ ਸੂਰਮਾ ਕਹੋਗੇ, ਉਸ ਮਹਾਂਪੁਰਖ ਦਾ ਜੀਵਨ ਗੁਰੂ ਗ੍ਰੰਥ ਸਾਹਿਬ ਦੇ ਹਰ ਰੂਹਾਨੀ ਸ਼ਬਦ ਦੀ ਵਿਆਖਿਆ ਕਰਦਾ ਪਿਆ ਹੈ। ਉਹ ਸੰਤ ਨੇ, ਭਗਤ ਨੇ, ਸਾਧ ਨੇ, ਬ੍ਰਹਮ ਗਿਆਨੀ ਨੇ, ਗੁਰਮੁਖ ਨੇ, ਸੂਰਮੇ ਨੇ। ਐਸੇ ਮਹਾਂਪੁਰਖ ਦੇ ਜਨਮ ਦਿਨ ਨੂੰ ਸਮਰਪਿਤ ਆਪ ਜੀ ਹਾਜ਼ਰੀ ਭਰ ਰਹੇ ਹੋ। ਅਤੀ ਸਨਮਾਨਯੋਗ ਬਾਬਾ ਹਰਨਾਮ ਸਿੰਘ ਜੀ, ਮੁਖੀ ਦਮਦਮੀ ਟਕਸਾਲ, ਉਹ ਵੀ ਆਪ ਸੰਗਤ ਦੇ ਦੀਦਾਰ ਲਈ ਹਾਜ਼ਰ ਹੋਏ। ਸਨਮਾਨਯੋਗ ਸਿੰਘ ਸਾਹਿਬ ਗਿਆਨੀ ਸੁਖਜਿੰਦਰ ਸਿੰਘ ਜੀ, ਦਾਸ ਵੱਲੋਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਮੈਂ ਇੱਕ ਬੇਨਤੀ ਤੁਹਾਨੂੰ ਸਭ ਨੂੰ ਸਾਰੀਆਂ ਜਗ੍ਹਾ ਕਰਦਾ ਪਿਆ, ਯਾਦ ਰੱਖੋ, ਜੜ ਹੋਵੇਗੀ ਰੁੱਖ ਦੀ ਛਾਂ ਹੋਏਗੀ, ਜੜ ਹੋਵੇਗੀ ਪੱਤੇ ਹੋਣਗੇ, ਜੜ ਹੋਵੇਗੀ ਫਲ ਤੇ ਫੁੱਲ ਹੋਣਗੇ। ਜੇ ਜੜ ਨਹੀਂ, ਸੁੱਕਾ ਢਾਂਚਾ ਜ਼ਰੂਰ ਥਾਂ ਘੋਰ ਘੇਰ ਕੇ ਖਲੋਤਾ ਰਹੇਗਾ, ਨਾ ਪੱਤੇ ਨਾ ਛਾਂ, ਫਲ ਨਹੀਂ ਹੋਏਗਾ। ਖਾਲਸਾ ਜੀ, ਜੇ ਸਾਡੇ ਹਿਰਦੇ 'ਚ ਸ਼ਰਧਾ ਦੀ ਜੜ ਹੋਏਗੀ ਤੇ ਰੂਹਾਨੀਅਤ ਦਾ ਹਰ ਗੁਣ ਸਾਡੇ ਜੀਵਨ 'ਚੋਂ ਨਿਕਲੇਗਾ। ਜੇ ਸ਼ਰਧਾ ਦੀ ਜੜ ਸੁੱਕ ਗਈ, ਹੋਂਦ ਧਰਤੀ ਤੇ ਜ਼ਰੂਰ ਰਹੇਗੀ, ਪਰ ਛਾਂ, ਫੁੱਲ, ਫਲ, ਪੱਤੇ ਕਦੀ ਨਹੀਂ ਮਿਲ ਸਕਣਗੇ। ਗੁਰੂ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਅੰਦਰ ਦੀ ਭਾਵਨਾ ਬਖਸ਼ੇ। ਅਤੀ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਉਹਨਾਂ ਦਰਸ਼ਨ ਕਰਨੇ ਨੇ। ਮੈਂ ਖਾਸ ਕਰਕੇ ਸੁਰਿੰਦਰ ਜੀ ਪੀਟੀਸੀ ਤੋਂ, ਸਰਦਾਰ ਪਰਮਜੀਤ ਸਿੰਘ ਜੀ ਸਾਹਨੀ, ਉਹਨਾਂ ਦਾ ਤੇ ਤੁਹਾਡੀ ਸਮੁੱਚੀ ਟੀਮ ਦਾ ਸ਼ੁਕਰਗੁਜ਼ਾਰ ਹਾਂ, ਤੁਸੀਂ ਦਰਸ਼ਨ ਕਰਾਏ। ਤੇ ਜਿਹੜੀ ਬੇਨਤੀ ਮੈਂ ਅੱਗੇ ਕੀਤੀ ਹੈ, ਇਹਨੂੰ ਬਿਲਕੁਲ ਟੈਂਕ ਵੇਖੋ, ਇਹ ਸੱਚੇ ਪਾਤਸ਼ਾਹ ਨੇ, ਤੁਸੀਂ ਥਾਂ ਪਾਰਕ ਲੈ ਲਓ, ਗਲੀਆਂ 'ਚ ਨਾ ਮਹਾਰਾਜ ਦਾ ਪ੍ਰਕਾਸ਼ ਕਰਕੇ ਆਪਾਂ ਬਹਿ ਜਾਈਏ। ਇਹ ਮੇਰੀ ਬੇਨਤੀ ਜ਼ਰੂਰ ਹੈ। ਸਿੰਘ ਸਾਹਿਬ ਬੈਠੇ, ਮੇਰਾ ਖਿਆਲ ਮੇਰੀ ਇਸ ਅਰਜ਼ ਨੂੰ ਸਵੀਕਾਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।